ਧੰਨ ਬਾਬਾ ਦੀਪ ਸਿੰਘ ਦੀ ਤਸਵੀਰ ਤੁਸੀਂ ਨੇ ਦੇਖੀ ਹੋਣੀ ਹੈ। ਇਹ ਤਸਵੀਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਤਰਨਤਾਰਨ ਸਾਹਿਬ ਆ ਕੇ ਨਾ ਖੰਡੇ ਨਾਲ ਲਕੀਰ ਖਿੱਚੀ ਹੈ, ਤੇ ਲਕੀਰ ਖਿੱਚਣ ਤੋਂ ਪਹਿਲਾਂ ਲਕੀਰ ਨੂੰ ਉਹਨਾਂ ਨੇ ਆਪ ਖੁਦ ਟੱਪਿਆ ਆ, ਤੇ ਉਹਨਾਂ ਨੇ ਸਿੰਘਾਂ ਨੂੰ ਕਿਹਾ ਹੈ ਕਿ ਜਿਨ੍ਹਾਂ ਨੇ ਸ਼ਹੀਦੀਆਂ ਦੇਣੀਆਂ ਨੇ, ਕੁਰਬਾਨੀਆਂ ਦੇਣੀਆਂ ਨੇ ਨਾ, ਉਹੀ ਲਕੀਰ ਨੂੰ ਟੱਪਿਓ, ਜਿਨ੍ਹਾਂ ਨੂੰ ਆਪਣੀ ਜਾਨ ਪਿਆਰੀ ਨੂੰ ਉਹ ਵਾਪਸ ਚਲੇ ਜਾਇਓ। ਤੇ ਇੱਕ ਮਿੰਟ ਨਹੀਂ ਲੱਗਿਆ ਸੀਗਾ, ਸਾਰੇ ਸਿੰਘ ਜੈਕਾਰੇ ਛੱਡਦੇ ਹੋਏ ਲਕੀਰ ਨੂੰ ਅੱਗੇ ਟੱਪ ਗਏ ਸੀਗੇ। ਪਰ ਅੱਜ ਇਸੇ ਤਰ੍ਹਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਖੜਾ ਆ, ਜੋ ਜਥੇਬੰਦੀਆਂ ਚੀਜ਼ ਜੀ ਕੇ ਕਹਿ ਰਿਹਾ ਕਿ ਤੁਸੀਂ ਮੇਰਾ ਸਾਥ ਆ ਦਿਓ, ਆਥਣੇ ਤੱਕ ਬੰਦੀ ਸਿੰਘ ਹੋਣਾਂ ਨੂੰ ਲੈ ਕੇ ਆਵਾਂਗੇ। ਕੱਲ ਅੰਮ੍ਰਿਤਪਾਲ ਮਹਿਰੋਂ ਦੀ ਮੈਂ ਵੀਡੀਓ ਸੁਣ ਰਿਹਾ ਸੀ, ਉਹ ਵੀਡੀਓ ਦੇ ਵਿੱਚ ਰੋ ਰਿਹਾ ਸੀਗਾ। ਪਤਾ ਕਿਉਂ? ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਹੈ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਕੱਲੇ ਅੰਮ੍ਰਿਤਪਾਲ ਮਹਿਰੋਂ ਦੇ ਤਾਂ ਹੈ ਨਹੀਂਗੇ, ਉਹ ਆਪਣੇ ਸਾਰਿਆਂ ਦੀ ਗੁਰੂ ਸਾਹਿਬ ਜੀ ਨੇ। ਜਦੋਂ ਢਿੱਡ ਦੇ ਉੱਪਰ ਆਪਣੇ ਲੱਤ ਵੱਜਦੀ ਆ, ਆਪਾਂ ਟਰਾਲੀਆਂ ਭਰ ਭਰ ਕੇ ਦਿੱਲੀ ਵੱਲ ਨੂੰ ਜਾ ਰਹੇ ਆ, ਪਰ ਜਦੋਂ ਗੁਰੂ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ ਨਾ, ਫਿਰ ਕੋਈ ਵੀ ਘਰਾਂ ਦੇ ਵਿੱਚੋਂ ਨਹੀਂ ਨਿਕਲਦਾ ਹੈ। ਲਾਹਨਤਾਂ ਨੇ ਸਾਡੇ ਤੇ ਕਿ ਜਿਉਂਦੇ ਬੰਦੇ ਦਾ ਅਸੀਂ ਸਾਥ ਨਹੀਂ ਦਿੰਦੇ ਹੈਗੇ ਤੇ ਬਰਸੀਆਂ ਦੇ ਜਾ ਕੇ ਇਕੱਠ ਕਰਾਂਗੇ, ਫਿਰ ਕਹਾਂਗੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਿਉਂਦੇ ਬੰਦੇ ਦਾ ਤਾਂ ਤੁਸੀਂ ਸਾਥ ਨਹੀਂ ਦੇ ਰਹੇ ਹੈਗੇ। ਕਿੱਥੇ ਨੇ ਸਾਰੇ ਜਥੇਬੰਦੀਆਂ? ਕਿੱਥੇ ਨੇ ਭਾਈ ਮਣੀ ਸਿੰਘ ਦੇ ਵਾਰਸ, ਅਕਾਲ ਤਖਤ ਸਾਹਿਬ ਦੇ ਜਥੇਦਾਰ? ਕਿੱਥੇ ਨੇ ਬਾਬਾ ਬਿਧੀ ਚੰਦ ਦੇ ਵਾਰਸ? ਕਿੱਥੇ ਨੇ ਬੁੱਢਾ ਦਲ ਬਾਬਾ ਫੂਲਾ ਸਿੰਘ ਦੇ ਵਾਰਸ? ਕਿੱਥੇ ਨੇ ਦਮਦਮੀ ਟਕਸਾਲ ਬਾਬਾ ਦੀਪ ਸਿੰਘ ਦੇ ਵਾਰਸ?